ਕੀ ਕਿਸਾਨੀ ਜੂਰ ਨੇ ਇਕਤਾ ਗਰਾਹਾ ਜਿੰਦਾਬਾਦ ਭਾਰਤੀ ਕਿਸਾਨ ਜਨ ਨੇ ਇਕਤਾ ਗਰਾਹਾ ਜਿੰਦਾਬਾਦ ਜਿੰਦਾਬਾਦ ਤਕੇਸ਼ਾਈ ਮੈਨਗੇ ਅਫਸਰ ਕਰਨ ਵਾਲੇ ਮਰਦਾਬਾ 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 ਕਰੋ ਬੰਦ ਕਰੋ ਬੰਦ ਕਰੋ ਲੋਕਾਂ ਨਾ ਤਕੇਸ਼ਾਈ ਕਰਨੀ ਬੰਦ ਕਰੋ ਬੰਦ ਕਰੋ ਬੰਦ ਕਰੋ ਮੈਨਗੇ ਅਫਸਰ ਤਕੇਸ਼ਾਈ ਕਰਨ ਵਾਲੇ ਦਾ ਬੇੜਾ ਕਰ ਕਰ ਬੇੜਾ ਕਰ ਬੇੜਾ Give up, give up, give up, give up, give up, up. ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਆ ਮੈਂ ਜਿਲ੍ਹਾ ਅੰਮ੍ਰਿਤਸਰ ਦਾ ਆਗੂ ਆ ਅੱਜ ਕਿੱਥੇ ਆਏ ਜੀ ਅੱਜ ਅਸੀਂ ਪਠਾਨਕੋਟ ਮਾਈਨਿੰਗ ਦੇ ਦਫ਼ਤਰ ਆਏ ਆ ਜਿੱਥੇ ਕਿ ਇੱਕ ਪਿਛਲੇ ਲਗਭਗ 3 ਹਫ਼ਤੇ ਪਹਿਲਾਂ ਸਾਡੀ ਗੱਡੀ ਜਿਹੜੀ ਆ ਆਮ ਇੱਕ ਅੰਮ੍ਰਿਤਸਰ ਦਾ ਕੋਈ ਡਰਾਈਵਰ ਹੈ ਉਹਨੇ ਆਪਣੀ ਗੱਡੀ ਪਾਈ ਸੀ ਜਿਹੜੀ ਕਿ ਪਿੱਛੋਂ ਜੰਮੂ ਤੋਂ ਲਿਆਂਦੀ ਆ ਰਹੀ ਸੀ ਜਦੋਂ ਇੱਥੇ ਐਂਟਰ ਹੋਈ ਚੈੱਕ ਪੁਆਇੰਟ ਤੋਂ ਪਹਿਲਾਂ ਹੀ ਉਹਨੇ ਬਿੱਲ ਵੀ ਕਟਾਇਆ ਸੀ ਬਿੱਲ ਦੇ ਵਿੱਚ ਥੋੜੀ ਕਲੈਰੀਕਲ ਮਿਸਟੇਕ ਹੋ ਗਈ ਕਲੈਰੀਕਲ ਕਲੈਰੀਕਲ ਮਿਸਟੇਕ ਜਿਹੜੀ ਆ ਉਹਨੂੰ ਨਹੀਂ ਦੂਰ ਕੀਤਾ ਉਹਨਾਂ ਨੇ ਕਲੈਰੀਕਲ ਮਿਸਟੇਕ ਠੀਕ ਵੀ ਕਰਾ ਲਈ ਆ ਡਰਾਈਵਰ ਨੇ ਵੀ ਕਨੈਕਟਰ ਆਪਣੇ ਮਾਲਕ ਨੇ ਵੀ ਪਰ ਉਹਨਾਂ ਨੇ ਠੀਕ ਹੋਣ ਦੇ ਬਾਵਜੂਦ ਜੁਰਮਾਨਾ ਪਾਤਾ ਅਸਲ ਦੇ ਵਿੱਚ ਜੁਰਮਾਨਾ ਪਾ ਕੇ ਇਹ ਜਿਹੜੇ ਮਾਈਨਿੰਗ ਦੇ ਅਧਿਕਾਰੀ ਆ ਜਿਹਨਾਂ ਕੀ ਵੱਡੀ ਰਿਸ਼ਵਤ ਦੇ ਜਿਹੜੇ ਲੈ ਰਹੇ ਆ ਜੇਬੇ ਭਰ ਰਹੇ ਆ ਕਿਉਂਕਿ ਸਾਰੇ ਪੰਜਾਬ ਚ ਲਾ ਲਓ ਜਾਂ ਇਧਰ ਉਧਰ ਲਾ ਲਓ ਪਟਾਣ ਕੋਲ ਲਾ ਲਓ ਜ਼ਿਆਦਾਤਰ ਮਾਈਨਿੰਗ ਗੈਰ ਕਾਨੂੰਨੀ ਹੋ ਰਹੀ ਆ ਲੀਡਰਾਂ ਨੂੰ ਪੈਸਾ ਜਾ ਰਿਹਾ ਦਿੱਲੀ ਕੇਜਰੀ ਗੈਂਗ ਜਿਹੜਾ ਇੱਥੇ ਪੱਕਾ ਡੇਰੇ ਲਾ ਕੇ ਬੈਠਾ ਵਾ ਉਹ ਪੰਜਾਬ ਦਾ ਪੈਸਾ ਜਿਹੜਾ ਜੋ ਗੈਰ ਕਾਨੂੰਨੀ ਮਾਈਨਿੰਗ ਦਾ ਇਕੱਠਾ ਕਰ ਰਿਆ ਤੇ ਉਹ ਪੈਸਾ ਉਹਨਾਂ ਦੀ ਜੇਬ ਚ ਜਾ ਰਿਹਾ ਤੇ ਆਮ ਲੋਕ ਜਿਹੜੇ ਛੋਟੇ ਟਰਾਂਸਪੋਰਟਰ ਆ ਉਹਨਾਂ ਨੂੰ ਬਰਬਾਦ ਕੀਤਾ ਜਾ ਰਿਹਾ ਵੱਡਿਆਂ ਨੂੰ ਖੁਸ਼ ਕਰਨ ਵਾਡਿਆਂ ਦੀਆਂ ਗੱਡੀਆਂ 100-100 ਸੈਂਕੜੇ-ਸੈਂਕੜੇ ਗੱਡੀਆਂ ਲੰਘ ਜਾਂਦੀਆਂ ਪਰ ਇਹਨਾਂ 'ਕ ਵਿਖਾਉਣ ਵਾਸਤੇ ਵੀ ਮਹਿਕਮਾ ਕਾਰਵਾਈ ਕਰ ਰਿਹਾ ਆਮ ਬੰਦੇ ਨੂੰ ਟੰਗ ਦਿੱਤਾ ਜਾਂਦਾ ਕੋਈ ਹਫਤੇ ਦਾ ਹੰਦਰਾ ਬਾਅਦ ਇੱਕ ਅੱਧੀ ਗੱਡੀ ਫੜ ਕੇ ਉਹਨੂੰ ਲੱਖਾਂ ਰੁਪਏ ਜੁਰਮਾਨਾ ਕਰ ਦਿੱਤਾ ਜਾਂਦਾ ਵੀ ਇਹ ਗੱਡੀ ਜਿਹੜੀ ਆ ਇੱਥੇ ਸੜੇ ਜਿਹੜੇ ਗੱਡੀ ਦਾ 70-70 80 ਹਜ਼ਾਰ ਰੁਪਿਆ ਕਿਸ਼ਤ ਜਾ ਰਹੀ ਆ ਉਹ ਕਿੱਥੋਂ 3 ਲੱਖ ਰੁਪਏ ਜੁਰਮਾਨਾ ਤਾਰ ਲੂਗਾ ਜੀ ਉਹ ਜੇ ਜੇ ਮੰਨ ਲਓ ਕਿਸੇ ਦੀ ਗਲਤੀ ਆ ਉਹਨੂੰ ਦੱਸੇ ਵੀ ਤੇਰੀ ਆ ਗਲਤੀ ਆ ਜੇ ਦੀ ਗਲਤੀ ਵੀ ਨਹੀਂ ਤਾਂ ਵੀ ਜੁਰਮਾਨਾ ਪਾ ਦੇ ਇਹਦੇ ਬਹੁਤ ਮਾੜੀ ਗੱਲ ਆ ਅੱਜ ਰੇਤ ਜਿਹੜੀ ਆ ਸੋਨੇ ਤੋਂ ਵੱਧ ਮਹਿੰਗੀ ਵਿਕ ਰਹੀ ਆ ਪੰਜਾਬ ਦੇ ਵਿੱਚ ਇਹਦੇ ਵਿੱਚ ਅੰਨੀ ਕਮਾਈ ਆ ਇਹਦੇ ਵਿੱਚ ਜਿਹੜੀ ਕਮਾਈ ਉਹ ਸਾਰੀ ਲੀਡਰਾਂ ਨੂੰ ਪੋਲੀਟੀਸ਼ੀਅਨਾਂ ਨੂੰ ਅਧਿਕਾਰੀਆਂ ਨੂੰ ਜਾ ਰਹੀ ਆ ਸੋ ਆਮ ਲੋਕ ਵਾਸਤੇ ਜਿਹੜਾ ਘਰ ਬਣਾਉਣਾ ਉਹ ਬਹੁਤ ਮਹਿੰਗਾ ਹੋ ਚੁੱਕਾ ਛੇ-ਛੇ ਹਜ਼ਾਰ ਨੂੰ ਰੇਤਵੇਕ ਮਿਲ ਰਹੀ ਆ ਜਿਹੜੇ ਆਮ ਲੋਕ ਜਿਹੜੇ ਗਰੀਬ ਆ ਘਰ ਬਣਾਉਣਾ ਨਾ ਦਾ ਸੁਪਨਾ ਹੀ ਰਹਿ ਗਿਆ ਸੋ ਅਸੀਂ ਜਿਹੜੇ ਮਸਲੇ ਲਈ ਆਏ ਆ ਕਿ ਜਿਹੜਾ 2-3 ਲੱਖ ਰੁਪਈਆ ਨਜਾਇਜ਼ ਜੁਰਮਾਨਾ ਪਾਇਆ ਗੱਡੀ ਨੂੰ ਉਹ ਵਾਪਸ ਲਿਆ ਜਾਵੇ ਤੇ ਗਾਂਵ ਵਾਸਤੇ ਵੀ ਜੇ ਕਾਰਵਾਈ ਕਰਨੀ ਆ ਉਹਨਾਂ ਦੇ ਵੀ ਕੀਤੀ ਜਾਵੇ ਜਿਨ੍ਹਾਂ ਦੀਆਂ 100-100 ਗੱਡੀਆਂ ਲੰਗ ਰਹੀਆਂ ਜਿਹੜੀ ਕੋ ਇੱਕ ਅੱਧੀ ਕਰਕੇ ਬਿੱਲ ਵੀ ਭਰ ਰਿਹਾ ਟੈਕਸ ਵੀ ਭਰ ਰਿਹਾ ਫੇਰ ਵੀ ਉਹਨੂੰ ਜੁਰਮਾਨੇ ਪਾਏ ਜਾਣ ਉਹ ਜਦੇਬਦੀ برداشت ਨਹੀਂ ਕਰੂਗੀ ਉਦੇ ਵਾਸਤੇ ਇਥੇ ਮੋਰਚਾ ਲਾਇਆ ਵਾ ਜਿੰਨਾ ਚਿਰ ਜੁਰਮਾਨਾ ਮਾਪ ਨਹੀਂ ਹੁੰਦਾ ਮੋਰਚਾ ਇਦਾਂ ਚੱਲੂਗਾ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਬੋਡੀ ਨਾ ਇਹ ਅਸੀਂ ਅੱਜ ਇੱਕ ਜਿਹੜੀ ਮੈਨਿਕਲ ਵਿਭਾਗ ਦੇ ਮਿਲੀ ਪੁੱਕਰ ਕੇ ਕਰੈਸ਼ਰ ਵਾਲਿਆਂ ਦਾ ਨਜਾਇਜ਼ ਜਿਹੜਾ ਜੁਰਮਾਨਾ ਟਰੈਕਟਰ ਡਰਾਈਵਰ ਨੂੰ ਜਾਂ ਗੱਡੀ ਨੂੰ ਪਾਇਆ ਗਿਆ ਉਹਦੇ ਸਬੰਧ ਚ ਅਸੀਂ ਇੱਥੇ ਇਕੱਠੇ ਹੋਏ ਆ ਤੇ 15 ਦਿਨ ਤੋਂ ਇਹਨਾਂ ਦੇ ਤਰਲੇ ਕਰ ਰਹੇ ਆ ਇਹ ਐਪਕੇ ਦਾ ਡਿਵੀਜ਼ਨ ਨਾ ਇਹਨਾਂ ਦੇ ਸਾਡੀ ਐਪਲੀਕੇਸ਼ਨ ਲਿਖੀ ਨਾ ਇਨਕੁਆਰੀ ਕੀਤੀ ਗਈ ਨਾ ਕੋਈ ਬੋਰਡ ਬਿਠਾਇਆ ਗਿਆ ਐਕਸੀਡੈਂਟ ਸਾਹਿਬ ਨੂੰ ਅਸੀਂ ਬਕਾਇਦਾ ਇਹ ਤਲਾਸ਼ ਦੇ ਕੇ ਗਏ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਮੈਸਟਰ ਸਾਹਿਬ ਦੀ ਡਿਊਟੀ ਲਾ ਦੇਣਾ ਉਸ ਤੋਂ ਬਾਅਦ ਵੀ ਅਸੀਂ ਸਾਰੀ ਤਕੀਕਾਦ ਕਰਕੇ ਇਹ ਇਨਸਾਫ ਦਿੱਤਾ ਜਾਏਗਾ ਪਰ ਇਸ ਪ੍ਰਕਾਰ ਦਾ ਇਨਸਾਫ ਨਾ ਦੀ ਕੋਈ ਚੀਜ਼ ਨਹੀਂ ਆਜ ਇਹਨਾਂ ਨੂੰ ਪਤਾ ਸੀ ਅਸੀਂ ਅੱਜ ਆਉਣਾ ਵਾਂ ਤੇ ਇਸ ਕਰਕੇ ਅਫਸਰ ਕੋਈ ਵੀ ਇੱਥੇ ਹੈ ਨਹੀਂ ਨਾ ਐਕਸੀਡੈਂਟ ਸਾਹਿਬ ਨਾ ਐਸ ਡੀਓ ਤੇ ਨਾ ਜੇ ਤੋ ਇਸ ਕਰਕੇ ਬਿਲਕੁਲ ਸਾਡੀ ਸੁਣਵਾਈ ਨਹੀਂ ਹੋ ਰਹੀ ਬੇਸ਼ੱਕ ਇਹ ਸੁਣਵਾਈ ਕਰਨ ਨਾ ਕਰਨ ਅਸੀਂ ਓਨੀ ਦੇਰ ਇੱਥੇ ਡਟੇ ਰਾਵਾਂਗੇ ਜਿੰਨੀ ਦੇਰ ਸਾਡੀ ਗੱਡੀ ਨੂੰ ਜਿਹੜਾ ਨਜਾਇਜ਼ ਜੁਰਮਾਨਾ ਵਾਪਸ ਨਹੀਂ ਲੈਦੇ ਅਸੀਂ ਅੱਜ ਮਾਦੋਪੁਰ ਮੈਨਿੰਗ ਆਫਿਸ ਦੇ ਵਿੱਚ ਬਿਠੇ ਆ ਇਸ ਕਰਕੇ ਕ੍ਰੈਸ਼ਰ ਵਾਲੇ ਤੁਹਾਨੂੰ ਕੋਈ ਗੱਲ ਨਹੀਂ ਭਾਵੇਂ ਜਿੰਨੇ ਦਿਨ ਮਰਜ਼ੀ ਲੱਗ ਜਾਵੇ ਇਹ ਅਸੀਂ ਜਿਹੜਾ ਇਹਨਾਂ ਦਾ ਨਜਾਇਜ਼ ਜੁਰਮਾਨਾ ਇੱਕ ਕਲੈਰੀਕਲ ਮਿਸਟੇਕ ਆ ਲਿਖਣ ਚ ਗਲਤੀ ਆ ਤੇ ਉਹ ਦੇ ਕਰਕੇ ਇਹਨਾਂ ਨੇ ਨਜਾਇਜ਼ ਜਿਹੜਾ ਜੁਰਮਾਨਾ ਕੀਤਾ ਉਹ ਵਾਪਸ ਕਰਾ ਕੇ ਜਾਣਾ ਵਾ ਅਸੀਂ ਗੌਰਮੈਂਟ ਨੂੰ ਪੈਸੇ ਨਹੀਂ ਦੇਣੇ ਜੇ ਸਾਡੀ ਗਲਤੀ ਹੋਵੇ ਇਨਕੁਆਇਰੀ ਕਰਨ ਤੇ ਅਸੀਂ ਜੁਰਮਾਨਾ ਦੇ ਕੇ ਜਾਵਾਂਗੇ ਪਰ ਸਾਡੀ ਕੋਈ ਗਲਤੀ ਨਹੀਂ ਹੈ